ਖਾਸੀ ਨਿਕਲ ਆਉਂਦੇ ਆ। ਤੇ ਕਈ ਮੇਰੇ ਵੀਰ ਭਰਾ ਡਾਂਗ ਸੋਟਾ ਮਾਰ ਕੇ ਭਾਈ ਮਾਰ ਵੀ ਦਿੰਦੇ ਆ। ਕਈ ਤੇ ਮੇਰੇ ਵੀਰ ਮਾਰ ਕੇ ਭਾਈ ਟੋਆ ਕਰਕੇ ਨੱਪ ਦਿੰਦੇ ਆ, ਤੇ ਕਈ ਮੇਰੇ ਵੀਰ ਕੀ ਕਰਨਗੇ ਭਾਈ, ਨਾਗ ਨੂੰ ਡੰਡੇ ਤੇ ਚੁੱਕ ਲੈਣਗੇ। ਆਹ ਡੰਡੇ ਤੇ ਚੁੱਕ ਕੇ ਕਿਸੇ ਆਲ ਨਾਲੀ ਫਿਰਨੀ, ਕਿਸੇ ਦਰਖਤ ਦੇ ਉੱਤੇ ਵੀਰੋ ਟੰਗ ਦੇਣਗੇ। ਆਹ ਨਾਗ ਮਰਿਆ ਆ ਜੀ, 3-4 ਦਿਨਾਂ ਬਾਅਦ ਗਲੇਗਾ, ਸੜੇਗਾ। ਇਹਦਾ ਮਾਸ ਥੱਲੇ ਡਿੱਗ ਜਾਊ, ਇਹਦੀਆਂ ਹੱਡੀਆਂ ਮੱਛੀ ਵਰਗੀਆਂ ਹੋਣੀਆਂ, ਉਹ ਵੀ ਏਦਾਂ ਖਿਲ ਜਾਣੀਆਂ ਜਿੱਦਾਂ ਕੰਡੇ ਖਿਲ ਜਾਂਦੇ ਆ। ਤੇ ਕੋਈ ਮੇਰਾ ਮੁਸਾਫਰ, ਕੋਈ ਮੇਰਾ ਭੈਣ ਭਾਈ ਦਰਖਤ ਦੇ ਛਾਇਆ ਥੱਲੇ ਚੱਲਾ ਗਿਆ, ਕਿਸੇ ਮੇਰੇ ਭੈਣ ਦੇ ਭਰਾ ਦੇ ਸੱਪ ਦੀ ਮਰੇ ਦੀ ਮਿੱਟੀ ਲੱਗ ਗਈ, ਹੱਡੀ ਲੱਗ ਗਈ, ਤੇ ਲਓ ਜੀ ਵੀਰੋ, ਏਦਾਂ ਦੇ ਛਾਲੇ ਬਣਦੇ ਆ, ਦੇਖ ਲਓ ਜੀ, ਏਦਾਂ ਦੇ। ਮੋਟੀ ਆਵਾਜ਼। ਲਓ ਜੀ, ਏਦਾਂ ਦੇ ਛਾਲੇ ਬਣਦੇ ਭਾਈ, ਫਿਰ ਏਦਾਂ ਦੇ, ਫਿਰ ਏਦਾਂ ਦੇ। ਲਓ ਜੀ, ਫਿਰ ਬੜੇ ਬੜੇ ਡਾਕਟਰੀ ਮਾਸਟਰੀ ਘੁੰਮਾਂਗੇ, ਨਾ ਤਾਂ ਪਤਾ ਲੱਗਦਾ ਭਾਈ ਸੱਪ ਦੀ ਮਿੱਟੀ ਲੱਗੀ ਹੈ, ਨਾ ਉਹਦਾ ਇਲਾਜ ਕਰਦੇ ਭਾਈ। ਕਈ ਵੀਰ ਭਰਾਵਾਂ ਨੇ ਹੱਥ ਕਟਾਏ ਵੇਖੇ, ਬਾਹਾਂ ਕਟਾਈਆਂ ਵੇਖੀਆਂ, ਬਿਮਾਰੀ ਫਿਰ ਵੀ ਕੰਟਰੋਲ 'ਚ ਨਹੀਂ ਹੈ। ਤੇ ਨਗਰਵਾਸ ਨੂੰ ਕਹਿੰਦੇ ਵੀਰੋ, ਵਜ੍ਹਾ ਕਾਹਦੀ ਹੈ? ਵਜ੍ਹਾ ਮਰੇ ਸੱਪ ਦੀ ਹੈ। ਤੇ ਨਗਰਵਾਸ ਨੂੰ ਕਹਿੰਦੇ ਭਾਈ ਟੋਆ ਕਰਕੇ ਧਰਤੀ ਅੰਦਰ ਨੱਪ ਦੋ, ਨੱਪੋਗੇ ਸਾਰੀ ਬਿਮਾਰੀ ਖਤਮ ਹੋ ਜਾਊ। ਸੱਪ ਨੂੰ ਮਾਰ ਕੇ ਅਵਾਰਾ ਸੱਟਾਂਗੇ ਵੀਰੋ, 36 ਬਿਮਾਰੀ ਬਣਾਵੇਗਾ। ਆਹ ਤਾਂ ਦੱਸਾਂ ਜੀ ਨਾਗਾਂ ਦਾ ਇਲਾਜ। ਤੇ ਲਓ।